ਹਰਿਆਣਾ ਦੇ ਵਿੱਚ BJP ਇੱਕ ਵਾਰ ਫਿਰ ਕਿਵੇਂ ਜਿੱਤ ਗਈ? ਇਹ ਚਮਤਕਾਰ ਕਿਵੇਂ ਹੋ ਗਿਆ? ਲੋਕਾਂ ਦੇ ਮਨਾਂ ਵਿੱਚ ਇਹ ਸਵਾਲ ਤੈਰ ਰਿਹਾ। ਇਹ ਸਵਾਲ ਕੁਝ ਕੁ ਹਫ਼ਤਿਆਂ ਤੱਕ ਤੈਰਦਾ ਰਹੂਗਾ। ਜਿਹੜੇ ਹਾਰ ਗਏ, ਜਿਹੜੇ ਮਸੂਸੇ ਗਏ, ਉਹਨਾਂ ਨੇ ਇਹ ਗੱਲ ਕਹਿਣੀ ਕਿ ਹਾਰ ਦੇ ਕਾਰਨਾਂ ਦੀ ਪੜਤਾਲ ਕਰਦੇ। ਜਿਹੜੇ ਜਿੱਤ ਗਏ, ਉਹਨਾਂ ਨੇ ਢੋਲ ਵਜਾਉਣੋਂ ਨਹੀਂ ਹਟਣਾ। ਇਹ ਪੰਜਾਬ ਦੇ ਵਿੱਚ ਵੀ ਇਵੇਂ ਹੁੰਦਾ, ਪੂਰੇ ਭਾਰਤ ਦੇ ਵਿੱਚ ਵੀ ਇਵੇਂ ਹੁੰਦਾ, ਜੰਮੂ ਦੇ ਵਿੱਚ ਵੀ ਅੱਜ ਇਵੇਂ ਹੋ ਰਿਹਾ, ਹਰਿਆਣੇ ਦੇ ਵਿੱਚ ਵੀ ਅੱਜ ਇਵੇਂ ਹੋ ਰਿਹਾ। ਪਰ ਜਦੋਂ ਸਾਰੇ ਐਗਜ਼ਿਟ ਪੋਲ, ਮੈਨੂੰ ਲੱਗਦਾ ਵੀ ਨੱਬੇ ਫੀਸਦੀ ਤਾਂ ਸੀ, ਜਿਹੜੇ ਇਹ ਗੱਲ ਕਹਿੰਦੇ ਸੀ ਕਿ ਐਤਕੀ BJP ਦੀ ਸਰਕਾਰ ਨਹੀਂ ਆਉਂਦੀ, BJP ਨੂੰ ਉੱਨੀ ਤੋਂ ਲੈ ਕੇ ਤੇਈ ਜਾਂ ਚੌਵੀ ਸੀਟਾਂ ਆਉਣਗੀਆਂ ਤੇ ਕਾਂਗਰਸ ਨੂੰ ਚਾਲੀ ਤੋਂ ਲੈ ਕੇ ਪਚਵੰਜਾ ਛਪੰਜਾ ਤੱਕ ਸੀਟਾਂ ਆਉਣ ਦੀ ਸੰਭਾਵਨਾ। ਪਰ ਹੋ ਗਿਆ ਬਿਲਕੁਲ ਉਲਟ। ਵਜ੍ਹਾ ਕੀ ਆ? ਗਿੱਦੜ ਸਿੰਗੀ ਕਿਹੜੀ BJP ਦੇ ਕੋਲੇ ਕਿ ਹਰਿਆਣੇ ਦੇ ਵਿੱਚ ਉਹਨਾਂ ਦੀ ਇੱਕ ਵਾਰ ਫਿਰ ਸਰਕਾਰ ਬਣ ਗਈ? ਇਹਦੇ ਪਿੱਛੇ ਕਾਰਨ ਕਿਹੜੇ ਹੋਏ? ਲੁਕਵੇਂ ਕਾਰਨ ਕਿਹੜੇ ਕਿਹੜੇ ਆ? ਗੱਲ ਅਸਲ ਦੇ ਵਿੱਚ ਇਹ ਵੀ ਜਿਹੜੀ ਧਿਰ ਜਿੱਤ ਗਈ, ਚਲੋ ਜਿੱਤ ਗਈ, ਹੁਣ ਆਪਾਂ ਇਹਨੂੰ ਕੋਈ ਝੁਠਲਾ ਨਹੀਂ ਸਕਦੇ, ਪਰ ਕਾਂਗਰਸ ਹਾਰੀ ਕਿਉਂ? ਕਾਂਗਰਸ ਦੀ ਹਾਰ ਦਾ ਕਾਰਨ ਕੀ ਆ? ਹੁਣ ਭਾਵੇਂ ਆਪਾਂ ਕਹਿ ਲਈਏ ਗੱਲ ਵੀ ਭਾਈ ਚੋਣ ਅਧਿਕਾਰੀਆਂ ਦੇ ਵੱਲੋਂ ਨਤੀਜੇ ਲੇਟ ਅਪਡੇਟ ਕੀਤੇ ਜਾ ਰਹੇ ਆ, ਇਹਦੇ ਪਿੱਛੇ ਆ ਵੀ ਕਾਰਨ ਹੋ ਗਿਆ, ਇਹਦੇ ਪਿੱਛੇ ਆ ਵੀ ਕਾਰਨ ਹੋ ਗਿਆ। ਕਾਂਗਰਸ ਦੇ ਵਿੱਚ ਧੜੇਬੰਦੀ ਵੀ ਲੈ ਬੈਠੀ। ਦੂਜੀ ਗੱਲ ਇਹ ਵੀ ਤਕੜੇ ਦਾ ਸੱਤੀ ਨਹੀਂ ਸੌ ਵੀ ਹੁੰਦਾ। ਤੇ ਇਸ ਜਿੱਤ ਨੇ ਇਹ ਗੱਲ ਦੱਸੀ ਹੈ ਕਿ ਕਿਸਾਨ ਅੰਦੋਲਨ ਦਾ ਪ੍ਰਭਾਵ ਉਸ ਕਦਰ ਸਿਆਸਤ ਦੇ ਉੱਤੇ ਨਹੀਂ ਪੈਂਦਾ ਜਿਵੇਂ ਕਿ ਅਸੀਂ ਸੋਚਦੇ ਹਾਂ। ਹੋ ਸਕਦਾ ਕਿਸੇ ਨੂੰ ਮੇਰੀ ਗੱਲ ਪਸੰਦ ਨਾ ਹੋਵੇ, ਪਰ ਜਦੋਂ ਵੀਹ ਸੌ ਬਾਈ ਦੇ ਵਿੱਚ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, BJP ਦੇ ਨੇਤਾਵਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਗਿਆ ਬਹੁਤ ਸਾਰੀਆਂ ਥਾਵਾਂ ਦੇ ਉੱਤੇ। ਅਸੀਂ ਕਿਸਾਨ ਦੇ ਨਾਲ ਆ, ਮਜ਼ਦੂਰ ਦੇ ਨਾਲ ਆ, ਸਾਨੂੰ ਹਰਖ ਦੇ ਬਾਰੇ ਇਲਮ ਆ, ਕਾਰਨ ਇਹ ਵੀ ਪਤਾ, ਪਰ ਇਸ ਦੇ ਬਾਵਜੂਦ ਕੋਈ ਕਿਸਾਨ ਆਗੂ ਵੀ ਨਹੀਂ ਜਿੱਤਿਆ, ਨਾ ਬਲਵੀਰ ਸਿੰਘ ਰਾਜੇਵਾਲ ਸਾਹਿਬ ਤੇ ਨਾ ਕੋਈ ਹੋਰ ਕਿਸਾਨ ਆਗੂ ਜਿੱਤਿਆ, ਭਾਵੇਂ ਕਿ BJP ਵੀ ਨਹੀਂ ਜਿੱਤੀ। ਪਰ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਵੀ ਕਿਸਾਨ ਸਾਰੇ ਹਾਰ ਗਏ। ਉਸੇ ਤਰੀਕੇ ਨਾਲ ਅੱਜ ਗੁਰਨਾਮ ਸਿੰਘ ਚੜੂਨੀ ਸਮੇਤ ਸਾਰੇ ਹੀ ਕਿਸਾਨ ਹਰਿਆਣੇ ਵਿੱਚ ਹਾਰ ਗਏ। ਚੜੂਨੀ ਸਾਹਿਬ ਨੂੰ ਤਾਂ ਦੋ ਹਜ਼ਾਰ ਵੋਟ ਨਹੀਂ ਪਈ। ਮਤਲਬ ਇਹ ਆ ਕਿ ਸੱਤਾਧਾਰੀ ਧਿਰ ਦੇ ਉੱਤੇ ਇਸ ਗੱਲ ਦਾ ਅਸਰ ਸੀ ਵੀ ਤੇ ਹੈ ਵੀ ਕਿ ਕਿਸਾਨ ਅੰਦੋਲਨ ਦਾ ਸਾਡੀ ਸਿਆਸਤ ਦੇ ਉੱਤੇ ਕੋਈ ਅਸਰ ਨਹੀਂ ਪੈਣਾ, ਕਿਸਾਨ ਅੰਦੋਲਨ ਦਾ ਸਾਡੀ ਸਿਆਸਤ ਦੇ ਉੱਤੇ ਕੋਈ ਫਰਕ ਨਹੀਂ ਪੈਣਾ। ਇਹ ਜਿਹੜੇ ਲੋਕ ਨੇ, ਜਿਹੜੇ ਸਾਡੇ ਲਈ ਅੰਨਦਾਤੇ, ਸਾਡੇ ਲਈ ਸਤਿਕਾਰਯੋਗ ਆ, ਇਹਨਾਂ ਦਾ ਸਾਡੀ ਸਿਆਸਤ ਦੇ ਉੱਤੇ ਭੋਰਾ ਅਸਰ ਨਹੀਂ ਪੈਣਾ, ਕਿਉਂਕਿ ਕਿਸਾਨ ਜਥੇਬੰਦੀਆਂ ਦੇ ਵਿੱਚ ਵੀ ਪਾਟਕ ਆ, ਅੱਧੀਆਂ ਕੁ ਜਥੇਬੰਦੀਆਂ ਖਿਲਾਫ ਚੋਣ ਲੜਦੀਆਂ ਲੜਦੀਆਂ ਅੰਦਰ ਖਾਤੇ ਮਿਲੀਆਂ ਹੁੰਦੀਆਂ। ਹੁਣ ਉਸ ਤੋਂ ਅਗਲੀ ਗੱਲ ਹੈ ਵੀ ਹਰਿਆਣੇ ਵਿੱਚ BJP ਦੀ ਜਿੱਤ ਤੋਂ ਬਾਅਦ ਪਤਾ ਲੱਗ ਗਿਆ ਕਿ ਖਿਡਾਰੀਆਂ ਦੇ ਅੰਦੋਲਨ ਨੇ ਵੀ ਕੋਈ ਰੰਗ ਨਹੀਂ ਦਿਖਾਇਆ। ਸਵੇਰ ਦੇ ਵੇਲੇ ਤੋਂ ਹੁਣ ਤੱਕ ਲਗਾਤਾਰ ਇਹ ਖਬਰਾਂ ਆਉਂਦੀਆਂ ਰਹੀਆਂ ਸੀ ਕਿ ਵਿਨੇਸ਼ ਫੋਗਾਟ ਵੀ ਹਾਰ ਰਹੀ ਆ, BJP ਦਾ ਉਮੀਦਵਾਰ ਜਿੱਤ ਰਿਹਾ। ਕਦੇ ਪੈਂਤੀ ਸੌ ਵੋਟਾਂ ਦੇ ਨਾਲ ਪਿੱਛੇ ਵਿਨੇਸ਼ ਫੋਗਾਟ, ਕਦੇ ਅਠੱਤੀ ਵੋਟਾਂ ਨਾਲ ਅੱਗੇ, ਕਦੇ ਪੰਜ ਸੌ ਵੋਟ ਨਾਲ ਪਿੱਛੇ, ਤੇ ਅਖੀਰ ਛੇ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਨਾਲ ਵਿਨੇਸ਼ ਫੋਗਾਟ ਜਿੱਤੀ ਆ। ਇਹ ਚਲੋ ਇੱਕ ਚੰਗੀ ਗੱਲ ਆ, ਅਸੀਂ ਖਿਡਾਰੀ ਦੇ ਤੌਰ ਦੇ ਉੱਤੇ ਉਹਦਾ ਬਹੁਤ ਸਤਿਕਾਰ ਕਰਦੇ ਹਾਂ, ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੇ ਤੇ ਹਰ ਖਿਡਾਰੀ ਚੜ੍ਹਦੀ ਕਲਾ ਦੇ ਵਿੱਚ ਰਹੇ। ਪਰ ਜੇਕਰ ਅੱਜ ਕਾਂਗਰਸ ਦੀ ਸਰਕਾਰ ਬਣਦੀ ਜੇਕਰ, ਤਾਂ ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਕਿ ਵਿਨੇਸ਼ ਫੋਗਾਟ ਨੇ ਖੇਡ ਮੰਤਰੀ ਬਣਨਾ ਸੀ। ਪਿਛਲੀ ਵਾਰ ਜਦੋਂ BJP ਦੀ ਸਰਕਾਰ ਬਣੀ ਸੀਗੀ ਤੇ ਉਸ ਵੇਲੇ ਪਹਿਲੀ ਵਾਰ ਚੋਣ ਲੜ ਕੇ ਹਾਕੀ ਖਿਡਾਰੀ ਸੰਦੀਪ ਸਿੰਘ ਜਿੱਤੇ ਤੇ ਖੇਡ ਮੰਤਰੀ ਦਾ ਅਹੁਦਾ ਦਿੱਤਾ ਗਿਆ।
ਇਹ ਵੱਖਰੀ ਗੱਲ ਆ, ਬਾਅਦ ਦੇ ਵਿੱਚ ਇੱਕ ਕੋਚ ਨੇ ਦੋਸ਼ ਲਾਏ ਵੀ ਭਾਈ ਮੇਰੇ ਨਾਲ ਸ਼ੋਸ਼ਣ ਕੀਤਾ ਗਿਆ, ਬਾਅਦ ਦੇ ਵਿੱਚ ਕੁਰਸੀ ਛੱਡਣੀ ਪਈ। ਪਰ ਗੱਲ ਇਹ ਵੀ ਜੇਕਰ ਅੱਜ ਵਿਨੇਸ਼ ਫੋਗਾਟ ਨੂੰ ਖੇਡ ਮੰਤਰੀ ਬਣਦਾ ਦੇਖਣਾ ਚਾਹੁੰਦੇ ਸੀ ਤਾਂ ਫਿਰ ਕਾਂਗਰਸ ਦਾ ਜਿੱਤਣਾ ਜ਼ਰੂਰੀ ਸੀ। ਮਤਲਬ ਇਹ ਆ ਕਿ ਸਾਨੂੰ ਇਹ ਪ੍ਰਤੀਤ ਹੁੰਦਾ ਕਿ ਕਿਸਾਨਾਂ ਦੇ ਅੰਦੋਲਨ ਦੇ ਕਰਕੇ, ਖਿਡਾਰੀਆਂ ਦੇ ਅੰਦੋਲਨ ਦੇ ਕਰਕੇ ਤੇ ਬਹੁਤ ਵੱਡੇ ਪੱਧਰ ਦੇ ਉੱਤੇ BJP ਦਾ ਨੁਕਸਾਨ ਹੋਊਗਾ, ਪਰ ਇਵੇਂ ਨਹੀਂ ਹੋਇਆ। ਇਹ ਗੱਲ ਹਰਿਆਣੇ ਨੇ ਬਿਆਨ ਕੀਤੀ ਆ, ਹਰਿਆਣੇ ਦੇ ਵੋਟਰਾਂ ਨੇ ਬਿਆਨ ਕੀਤੀ ਆ, ਜਾਂ ਕਹਿ ਲਈਏ ਉੱਥੇ ਸਿਆਸੀ ਸਮੀਕਰਨ ਇਹੋ ਜਿਹੇ ਬਦਲਦੇ ਆ ਜਿਨ੍ਹਾਂ ਦੇ ਬਾਰੇ ਅਸੀਂ ਪੰਜਾਬ ਵਾਸੀ ਉਵੇਂ ਗਿਆਨ ਹਾਸਲ ਨਹੀਂ ਕਰ ਸਕਦੇ, ਜਿਹਦੇ ਬਾਰੇ ਸਾਨੂੰ ਪਤਾ ਨਹੀਂ ਲੱਗਦਾ ਵੀ ਭਾਈ ਉੱਥੇ ਅੰਦਰ ਖਾਤੇ ਚੱਲੀ ਕੀ ਜਾਂਦਾ। ਇਸ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਜਿੰਨੀ ਭੈੜੀ ਹੋਈ ਆ ਤੇ ਉਸ ਤੋਂ ਬਾਅਦ ਵੀ ਇੱਕ ਬਹੁਤ ਵੱਡਾ ਸਬਕ ਸਿੱਖਣ ਦੀ ਲੋੜ ਹੈ। ਕੇਜਰੀਵਾਲ ਸਾਹਿਬ ਦਾ ਪਿੱਛਾ ਹਰਿਆਣੇ ਨਾਲ ਸੰਬੰਧਿਤ ਹੈ। ਕਿਸੇ ਵੀ ਜਿਹੜੇ ਖੇਤਰ ਤੋਂ ਇੱਕ ਵੀ ਬੰਦਾ ਨਹੀਂ ਜਿੱਤਿਆ ਆਮ ਆਦਮੀ ਪਾਰਟੀ ਦਾ। ਹਾਲਾਂਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੋਣ ਲੱਗਾ ਸੀ। ਆਪ ਵਾਲੇ ਕਹਿੰਦੇ ਜੇ ਸਾਨੂੰ ਦਸ ਸੀਟਾਂ ਚਾਹੀਦੀਆਂ, ਕਾਂਗਰਸ ਪੰਜ ਦਿੰਦੀ ਸੀ, ਗੱਲਬਾਤ ਸੱਤਾਂ ਦੇ ਉੱਤੇ ਨਿਬੜਦੀ ਸੀ, ਪਰ ਨਹੀਂ ਗੱਲ ਬਣੀ। ਅੱਜ ਕਾਂਗਰਸ ਆ ਜਿਹੜੀ ਉਹ ਦੂਜੇ ਨੰਬਰ ਤੇ ਆ ਗਈ ਆ ਤੇ ਆਮ ਆਦਮੀ ਪਾਰਟੀ ਦਾ ਖਾਤਾ ਵੀ ਨਹੀਂ ਖੁੱਲਿਆ। ਇਹ ਵੀ ਇੱਕ ਸਵਾਲ ਆ ਕਿ ਆਉਂਦੇ ਸਮੇਂ ਦੇ ਵਿੱਚ ਦੋ ਸੂਬੇ ਤਾਂ ਇਹਨਾਂ ਦੇ ਕੋਲੇ ਹੈਗੇ ਆ ਤੇ ਤੀਜਾ ਸੂਬਾ ਆਮ ਆਦਮੀ ਪਾਰਟੀ ਦੇ ਕੋਲੇ ਕੋਲ ਕਿਹੜਾ ਆਊਗਾ। ਵੈਸੇ ਪਤਾ ਲੱਗਾ ਜੀ ਕਿ ਜੰਮੂ ਕਸ਼ਮੀਰ ਦੇ ਵਿੱਚ ਡੋਡਾ ਜਿਹੜਾ ਵਿਧਾਨ ਸਭਾ ਖੇਤਰ ਆ, ਉੱਥੋਂ ਆਮ ਆਦਮੀ ਪਾਰਟੀ ਨੇ ਆਪਣਾ ਖਾਤਾ ਖੋਲ੍ਹ ਲਿਆ। ਉੱਥੇ ਆਮ ਆਦਮੀ ਪਾਰਟੀ ਦਾ ਇੱਕ ਉਮੀਦਵਾਰ ਜਿੱਤ ਗਿਆ। ਇਹ ਚਲੋ ਆਮ ਆਦਮੀ ਪਾਰਟੀ ਵਾਸਤੇ ਵਧਾਈ ਵਾਲੀ ਗੱਲ ਆ। ਐਤਕੀ ਚੌਟਾਲਿਆਂ ਦਾ ਕੁਝ ਨਹੀਂ ਬਣਿਆ, ਐਤਕੀ ਜਨਨਾਇਕ ਜਨਤਾ ਪਾਰਟੀ ਦਾ ਕੁਝ ਨਹੀਂ ਵੱਟਿਆ ਗਿਆ, ਐਤਕੀ ਇੰਡੀਅਨ ਨੈਸ਼ਨਲ ਲੋਕ ਦਲ ਦਾ ਕੀ ਬਣਿਆ ਆਪਾਂ ਜਾਣਦੇ ਹਾਂ। ਤੇ ਤਕੜੇ ਦਾ ਸੱਤੀ ਹੀ ਸੌ ਆ, ਉਹਨਾਂ ਨੇ ਇਹ ਸਾਬਤ ਕਰਕੇ ਦਿਖਾ ਦਿੱਤਾ BJP ਨੇ। ਤੇ ਜਿਹੜੀਆਂ ਇਹ ਚੋਣਾਂ, ਇਹਨਾਂ ਚੋਣਾਂ ਦਾ ਅਸਰ ਮਹਾਰਾਸ਼ਟਰ ਦੇ ਵਿੱਚ, ਇਹਨਾਂ ਚੋਣਾਂ ਦਾ ਅਸਰ ਆ ਜਿਹੜਾ ਉਹ ਦਿੱਲੀ ਦੇ ਵਿੱਚ, ਇਹਨਾਂ ਚੋਣਾਂ ਦਾ ਅਸਰ ਜਿਹੜਾ ਝਾਰਖੰਡ ਦੇ ਵਿੱਚ ਦੇਖਣ ਨੂੰ ਮਿਲੂਗਾ, ਆਪਾਂ ਮੰਨੀਏ ਜਾਂ ਨਾ ਮੰਨੀਏ। ਸੋ ਗੱਲ ਸਿਰਫ ਇੰਨੀ ਆ ਕਿ ਅੱਜ ਕਾਂਗਰਸ ਜਿੱਤਦੀ ਹੋਈ ਪ੍ਰਤੀਤ ਹੁੰਦੀ ਸੀ, ਪਰ ਜਿੱਤੀ ਨਹੀਂ। ਜਿਹੜੇ BJP ਦੇ ਸਮਰਥਕਾਂ ਨੂੰ ਬਹੁਤ ਬਹੁਤ ਵਧਾਈਆਂ। ਗੱਲ ਇਹ ਨਹੀਂ ਕਿ ਫਲਾਣਾ ਜਿੱਤੇ ਫਲਾਣਾ ਜਿੱਤੇ, ਪੱਤਰਕਾਰ ਦੇ ਤੌਰ ਦੇ ਉੱਤੇ ਕਿਸੇ ਇੱਕ ਧਿਰ ਦੀ ਗੱਲ ਨਹੀਂ ਹੋਣੀ ਚਾਹੀਦੀ, ਪਰ ਜਦੋਂ ਲੋਕ ਰਾਏ ਇਹ ਹੋਵੇ ਕਿ ਐਤਕੀ ਨਹੀਂ ਜਿੱਤਦੇ, ਐਤਕੀ ਨਹੀਂ ਜਿੱਤਦੇ, ਐਤਕੀ ਨਹੀਂ ਜਿੱਤਦੇ, ਤੇ ਉਹ ਧਿਰ ਫਿਰ ਵੀ ਜਿੱਤ ਜੇ ਤਾਂ ਇੱਕ ਸਵਾਲ ਖੜਾ ਹੋ ਜਾਂਦਾ ਵੀ ਕਾਰਨ ਕੀ ਆ, ਅਸੀਂ ਸਾਰੇ ਹੀ ਗਲਤ ਸਾਂ ਜਾਂ ਫਿਰ ਵਿੱਚ ਕੋਈ ਨਾ ਕੋਈ ਝੋਲ ਹੈਗਾ ਜਾਂ ਕੋਈ ਨਾ ਕੋਈ ਵਿੱਚ ਝਕਾਨੀ ਦਿੱਤੀ ਗਈ ਆ। ਸੋ BJP ਦੇ ਵੱਲੋਂ ਜਿੱਤਿਆ ਗਿਆ ਪੰਜ ਸਾਲ ਵਾਸਤੇ ਸੂਬਾ ਇੱਕ ਵਾਰ ਫਿਰ ਉਹਨਾਂ ਦੀ ਝੋਲੀ ਦੇ ਵਿੱਚ ਹੈ। ਦਸ ਸਾਲ ਤੋਂ ਚੱਲ ਰਿਹਾ ਸੀ, ਪੰਦਰਾਂ ਸਾਲ ਦੇ ਲਈ ਉਹਨਾਂ ਦੀ ਸਰਕਾਰ ਕਹਿਣ ਦਾ ਭਾਵ ਬਣ ਗਈ ਹੈ। ਜੰਮੂ ਕਸ਼ਮੀਰ ਦੇ ਵਿੱਚ BJP ਨੂੰ ਆਸ ਸੀ ਕਿ ਸਾਡੀ ਸਰਕਾਰ ਬਣਨੀ ਆ, ਉੱਥੇ ਨੈਸ਼ਨਲ ਕਾਨਫਰੰਸ ਤੇ ਕਾਂਗਰਸ ਪਾਰਟੀ ਦੀ ਮਿਲ ਕੇ ਸਰਕਾਰ ਬਣੀ ਆ, ਪਰ ਹਾਂ ਕਾਂਗਰਸ ਨੇ ਜੰਮੂ ਕਸ਼ਮੀਰ ਦੇ ਵਿੱਚ ਵੀ ਕੋਈ ਬਹੁਤਾ ਵੱਡਾ ਚਮਤਕਾਰ ਨਹੀਂ ਕੀਤਾ। ਵਕਤ ਦੱਸੂਗਾ ਬਣਦਾ ਕੀ ਆ, ਪਰ ਜਿਹੜੀਆਂ ਇਹ ਚੋਣਾਂ ਨੇ ਹਰਿਆਣੇ ਦੀਆਂ, ਇਹਦੇ ਵੱਲ ਸਾਡਾ ਸਭ ਦਾ ਧਿਆਨ ਕਿਉਂ ਸੀ? ਕਿਉਂਕਿ ਹਰਿਆਣਾ ਉੱਨੀ ਸੌ ਛਿਆਹਠ ਦੇ ਵਿੱਚ ਸਾਡੇ ਵਿੱਚੋਂ ਹੀ ਨਿਕਲਿਆ। ਇਸ ਕਰਕੇ ਸਾਡਾ ਪੰਜਾਬੀ ਭਾਈਚਾਰਾ ਵੱਡੀ ਗਿਣਤੀ 'ਚ ਹੈ। ਇਸ ਕਰਕੇ ਸਾਡੀ ਸਾਂਝ ਆ ਕਿ ਉਹ ਵੀ ਖੇਤੀਬਾੜੀ ਪ੍ਰਧਾਨ ਸੂਬਾ, ਇਸ ਕਰਕੇ ਸਾਡੀ ਸਾਂਝ ਆ ਵੀ ਅਸੀਂ ਖਿਡਾਰੀਆਂ ਨੂੰ ਮੁਹੱਬਤ ਕਰਦੇ ਆ, ਇਸ ਕਰਕੇ ਵੀ ਸਾਡੀ ਸਾਂਝ ਆ ਕਿ ਸਾਡੀ ਟਰਾਲੀ ਦੇ ਵਿੱਚ ਕਿਸਾਨ ਅੰਦੋਲਨ ਦੇ ਮੌਕੇ ਭਾਊ ਤੇ ਤਾਊ ਇੱਕੋ ਥਾਂ ਦੇ ਉੱਤੇ ਬੈਠ ਕੇ ਰੋਟੀ ਖਾਂਦੇ ਰਹੇ ਆ। ਇੱਕ ਤਾਸ਼ ਦੀਆਂ ਬਾਜ਼ੀਆਂ ਲਾਉਂਦਾ ਸੀ, ਦੂਜਾ ਹੁੱਕਾ ਪੀਂਦਾ ਸੀ। ਸਾਡੀ ਇਹ ਸਾਂਝ ਆ, ਸਾਡੀ ਚਿਰਾਂ ਪੁਰਾਣੀ ਸਾਂਝ ਆ। ਪਰ BJP ਦੇ ਆਗੂ ਜਿੱਤਣ ਤੋਂ ਬਾਅਦ ਬੜਕਾ ਮਾਰ ਰਹੇ ਭਾਈ, ਬੜਕਾ ਉਹਨਾਂ ਨੂੰ ਮਾਰਨੀਆਂ ਵੀ ਚਾਹੀਦੀਆਂ।
ਉਹ ਜਿੱਤ ਗਏ ਆ। ਹੁਣ ਆਪਾਂ ਗਾਲਾਂ ਕੱਢੀ ਜਾਈਏ, ਅਸੀਂ ਮਾੜਾ ਕਹੀ ਜਾਈਏ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਪਰ ਗੱਲ ਨੂੰ ਡੀਪਲੀ ਗੰਭੀਰਤਾ ਨਾਲ ਸਮਝਣ ਦੀ ਲੋੜ ਹੈ ਕਿ ਆਖਰ ਗਲਤੀਆਂ ਕਿੱਥੇ-ਕਿੱਥੇ ਹੋਈਆਂ, ਉਹ ਕਿਹੜੇ-ਕਿਹੜੇ ਕਾਰਨ ਆ ਜਿਹਦੇ ਕਰਕੇ ਜਿੱਤ ਝੋਲੀ ਦੇ ਵਿੱਚ ਪੈਂਦੀ ਪੈਂਦੀ ਹਾਰ ਦੇ ਵਿੱਚ ਤਬਦੀਲ ਹੋ ਜਾਂਦੀ ਆ। ਉਹ ਕਿਹੜੇ-ਕਿਹੜੇ ਕਾਰਨ ਆ ਜਿਹਦੇ ਕਰਕੇ ਇੱਕ ਵੀ ਕਿਸਾਨ ਆਗੂ ਨਹੀਂ ਜਿੱਤਿਆ। ਉਹ ਕਿਹੜੇ-ਕਿਹੜੇ ਕਾਰਨ ਆ ਜਿਹਦੇ ਕਰਕੇ ਖਿਡਾਰੀਆਂ ਦੀ ਇੱਕ ਬਹੁਤ ਵੱਡੀ ਲਹਿਰ ਜਾਪਦੀ ਸੀ, ਪਰ ਇਹ ਬਹੁਤ ਵੱਡੀ ਲਹਿਰ ਟੁੱਟ ਕਿਉਂ ਗਈ ਆ? ਵਿਨੇਸ਼ ਫੋਗਾਟ ਜਿੱਤੀ, ਬਹੁਤ ਵਧੀਆ ਗੱਲ ਆ। ਉਹ ਕਿਹੜੇ-ਕਿਹੜੇ ਕਾਰਨ ਆ ਜਿਹਦੇ ਕਰਕੇ ਆਜ਼ਾਦਾਂ ਦੀ ਝੋਲੀ ਦੇ ਵਿੱਚ ਬਹੁਤਾ ਕੁਝ ਨਹੀਂ ਪਿਆ? ਉਹ ਕਿਹੜੇ-ਕਿਹੜੇ ਕਾਰਨ ਆ ਵੀ ਦਸ ਸਾਲ ਦੀ ਜਿਹਨੂੰ ਐਂਟੀ ਇਨਕੰਬੈਂਸੀ ਕਹਿੰਦੇ ਆ ਵੀ ਭਾਈ ਸੱਤਾ ਵਿਰੋਧੀ ਲਹਿਰ ਆ, ਉਹਦਾ ਅਸਰ ਨਹੀਂ ਹੋਇਆ, ਕੋਈ ਕਿਸਾਨ ਲਹਿਰ ਦਾ ਅਸਰ ਨਹੀਂ ਹੋਇਆ। ਤੇ ਭਾਈ ਉਹ ਤਾਂ ਇਹ ਗੱਲ ਕਹਿੰਦੇ ਹੀ ਆ ਤੇ ਸੋਚਦੇ ਵੀ ਆ ਕਿ ਭਾਈ ਤੁਰਨ ਵੇਲੇ ਜਿਹੜੇ ਅਸੀਂ ਅੰਦੋਲਨ ਕਰਨ ਵਾਲੇ ਜਿਹੜੇ ਲੋਕ ਆ ਉਹ ਵੱਡੀ ਗਿਣਤੀ 'ਚ ਹੁੰਨੇ ਆ ਤੇ ਕੁਝ ਕੁ ਦਿਨਾਂ ਬਾਅਦ ਅਸੀਂ ਦਸ ਵੀਹ ਧੜਿਆਂ ਦੇ ਵਿੱਚ ਵੰਡੇ ਜਾਂਦੇ ਆ। ਇਹਨਾਂ ਗੱਲਾਂ ਦਾ ਫਾਇਦਾ ਹੋਇਆ ਵੀ ਆ, ਇਹਨਾਂ ਗੱਲਾਂ ਦਾ ਫਾਇਦਾ ਉਹ ਲੈਣਗੇ ਵੀ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਨਾਇਬ ਸਿੰਘ ਸੈਣੀ ਹੀ ਮੁੱਖ ਮੰਤਰੀ ਹੋਣਗੇ। ਮਨੋਹਰ ਲਾਲ ਖੱਟੜ ਦੇ ਨਾਂ ਤੋਂ ਬਿਨਾਂ ਹਰਿਆਣਾ ਜਿੱਤਿਆ ਹੈਗਾ ਤੇ ਚਮਤਕਾਰ ਹੋਇਆ, ਇੱਕਦਮ ਉਲਟ ਫੇਰ ਹੋਇਆ। ਪਹਿਲੇ ਦੋ ਘੰਟੇ ਕਾਂਗਰਸ ਅੱਗੇ ਸੀ ਤੇ ਆਖਰੀ ਘੰਟੇ ਡੇਢ ਘੰਟੇ ਦੇ ਵਿੱਚ BJP ਬਾਜ਼ੀ ਮਾਰ ਗਈ ਆ। ਹੁਣ ਭਾਵੇਂ ਆਪਾਂ ਮਸ਼ੀਨਾਂ ਵਿੱਚ ਨੁਕਸ ਕੱਢੀ ਜਾਈਏ, ਹੁਣ ਭਾਵੇਂ ਅਸੀਂ ਆਪਣੇ ਆਪ ਦੇ ਵਿੱਚ ਨੁਕਸ ਕੱਢੀ ਜਾਈਏ, ਕਿਸੇ ਦੇ ਵਿੱਚ ਵੀ ਨੁਕਸ ਕੱਢੀਏ, ਪਰ BJP ਹਰਿਆਣੇ ਨੂੰ ਜਿੱਤ ਕੇ ਲੈ ਗਈ ਆ। ਜਦ ਕਿ ਲੱਗਦਾ ਸੀ ਕਿ BJP ਜੰਮੂ ਜਿੱਤੂ ਤੇ ਕਾਂਗਰਸ ਹਰਿਆਣਾ ਜਿੱਤੂ, ਪਰ ਹੋ ਗਿਆ ਉਲਟ। ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ। ਪਰ ਅਸੀਂ ਪੰਜਾਬੀ ਆ, ਪੰਚਾਇਤੀ ਚੋਣਾਂ ਦੇ ਵਿੱਚ ਬੰਦੂਕਾਂ ਨਾ ਚੱਲਣ, ਗੋਲੀਆਂ ਨਾ ਚੱਲਣ, ਜ਼ਿਮਨੀ ਚੋਣਾਂ ਹੋਣਗੀਆਂ ਆਉਂਦੇ ਸਮੇਂ ਦੇ ਵਿੱਚ ਪੰਜਾਬ ਦੇ ਚਾਰ ਖੇਤਰਾਂ ਦੇ ਵਿੱਚ, ਬੰਦਿਆਂ ਵਾਂਗੂ ਅਸੀਂ ਵੋਟ ਪਾਈਏ ਤੇ ਬੰਦਿਆਂ ਵਾਂਗੂ ਜਿੱਤ ਗਏ, ਇਸ ਗੱਲ ਦੀ ਕਾਮਨਾ ਕਰਦੇ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝੀ ਕਰਿਓ। ਬਹੁਤ ਬਹੁਤ ਧੰਨਵਾਦ।